ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਰਤੀ ਜੀ ਫੇਰ ਚਾਲੂ। ਤੇ ਮੁੰਡੇ ਨੂੰ ਬਹਾਇਆ ਨਵੇਂ ਨੂੰ, ਤੇ ਉਹਨੂੰ ਅਜੇ ਪੂਰਾ ਹਿਸਾਬ ਨਹੀਂ ਗਾ। ਮੈਂ ਰੋਟੀ ਖਾਣ ਲੱਗਾ ਸੀ ਤੇ ਆਂਹਦਾ, "ਬਾਈ ਜੀ, ਮੈਂ ਚਲਾ ਕੇ ਵੇਖਣਾ ਟਰੈਕਟਰ।" ਤੇ ਉਹ ਹੁਣ ਬੈਠਾ ਉੱਤੇ। ਤੇ ਦੂਜੀ ਟਰਾਲੀ ਆ, ਤੇ ਅੱਗੇ ਇੱਕ ਸਵੇਰੇ ਭਰਤੀ ਆ। ਪੁਲੀ ਬਦਲਣੀ ਪੈਣੀ ਆ ਜੀ, ਮਸ਼ੀਨ ਨਾਲ ਨਾ ਧੱਕਾ ਹੋਈ ਜਾਂਦਾ। ਬਾਈ ਨੂੰ ਕਿਹਾ ਤੇ ਅੱਜ ਪੁਲੀ ਸ਼ਾਇਦ ਲੈ ਕੇ ਆਉਣਗੇ, ਪੁਲੀ ਤੇ ਬੈਲਟਾਂ ਮੰਗਾਉਣੀਆਂ ਪੈਣੀਆਂ, ਪੁਲੀ ਤੇ ਬੈਲਟਾਂ ਮੰਗਾਉਣੀਆਂ ਪੈਣੀਆਂ ਨੇ ਤਾਂ ਫੇਰ ਜਾ ਕੇ ਸਹੀ ਚੱਲੂਗਾ ਕੰਮ। ਆਹ ਵੇਖੋ ਮਸ਼ੀਨ ਆਵਾਜ਼ ਕਿੰਨੀ ਕਰਦੀ ਹੁਣ। ਆਵੇ ਮਸ਼ੀਨ ਗੂੰਜ ਬਹੁਤ ਦਿੰਦੀ ਆ। ਟਰੈਕਟਰ ਦਾ ਚੱਕਰ 1500 ਹੀ ਆ ਸਾਰੇ, 1500 ਚੱਕਰ ਤੇ ਆ ਟਰੈਕਟਰ। ਆਵੇ ਓਵਰ ਚੱਕਰਾਂ ਤੇ ਚੱਲਦੀ ਪਈ ਮਸ਼ੀਨ। ਟਰੈਕਟਰ ਦੀ ਆਵਾਜ਼ ਨਹੀਂ ਆਉਂਦੀ, ਮਸ਼ੀਨ ਦੀ ਆਵਾਜ਼ ਵੇਖੋ ਕਿੰਨੀ ਆਈ ਜਾਂਦੀ। ਜਿਹੜੇ ਵੀਰ ਨਵੇਂ ਨੇ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦਾ ਆਈਕਨ ਨੂੰ ਦਬਾ ਲਿਓ। ਆਪਾਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਸਤਿ ਸ਼੍ਰੀ ਅਕਾਲ। ਤੇ ਆ ਜੀ ਆਪਣੀ jaggatjit machine ਆਣ ਪਾਉਣ ਲੱਗੇ ਆ ਬਲੇਡ, ਸਟੈਪ ਨਵੀਂ ਤਿਆਰ ਕਰਨ ਲੱਗੇ ਆ। ਆਹ ਇਹਦਾ ਗਾਟਾ ਪਾੜ ਗਿਆ ਸੀ ਇੱਥੋਂ, ਫਿੰਗਰਾਂ ਵੀ ਨਵੀਆਂ ਪਾਉਂਦੇ ਪਏ ਆ। ਹਾਂਜੀ ਫੋਰਮੈਨ ਜੀ, ਕੱਸ ਰਹੇ ਜੀ? ਤੇ ਆ ਅੰਦਰੋਂ ਨਾ ਪਲੇਟ ਟੁੱਟ ਗਈ ਸੀ, ਉਹ ਪੱਟੀ ਗਈ ਸੀ ਪਲੇਟ, ਉਹ ਪੱਟੀ ਗਈ ਸੀ ਤੇ ਉਹ ਸਾਰਾ ਥ੍ਰੈਸ਼ਰ ਬਾਹਰ ਕੱਢ ਕੇ ਤੇ ਉਹ ਦੁਬਾਰਾ ਮੰਨ ਲਓ ਵਿੱਚ ਪਾਇਆ ਹੁਣ। ਤੇ ਆ ਬੈਲਟਾਂ ਬੁਲਟਾਂ ਤੇ ਪੁਲੀਆਂ ਸਾਰੀਆਂ ਲਾਹੀਆਂ ਸੀ, ਮਗਰੋਂ ਵੀ ਵੈਲਡਿੰਗ ਕੀਤੀ ਆ। ਇਧਰੋਂ ਵੀ ਸਾਰਾ ਆ ਮੰਨ ਲਓ ਜਿਵੇਂ ਆਹ ਚੀਜ਼ਾਂ ਅੰਦਰੋਂ ਵੈਲਡਿੰਗ ਹੋਈਆਂ ਆ, ਇੱਧਰ ਆ ਐਂਗਲ ਲੱਗ ਗਈ ਹੁਣ, ਹੁਣ ਹਿੱਲਦੀ ਨਹੀਂ ਮਸ਼ੀਨ ਕਰਮਾਂ ਵਾਲੀ। ਵੈਸੇ ਬਾਹਰ ਸੀਜ਼ਨ ਕਹਿੰਦੇ ਤੇ ਹੈਗੇ, ਪਰ ਮਸ਼ੀਨ ਨਾਲ ਬੜਾ ਧੱਕਾ ਹੁੰਦਾ, ਬਹੁਤ ਬੁਰਾ ਹਾਲ ਹੁੰਦਾ ਬਾਹਰ, ਮਸ਼ੀਨ ਬਹੁਤ ਟੁੱਟਦੀ ਆ। ਇਹ ਟਰੈਕਟਰ ਆਪਣਾ ਨਹੀਂ ਗਾ, ਕਿਸੇ ਦਾ ਖੜਾ ਸੀ, ਉਹਦੇ ਨਾਲ ਪਾਈ ਆ। ਆਪਣਾ ਟਰੈਕਟਰ ਅੱਜ ਉੱਧਰ ਭੂਆ ਕੀ ਕਣਕ ਵੱਢਣ ਗਏ, ਟਰੈਕਟਰ ਟਰਾਲਾ ਨਾਲ ਲੈ ਕੇ ਗਏ ਸੀ। ਜਿਹੜੇ ਵੀਰ ਨਵੇਂ ਨੇ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦਾ ਆਈਕਨ ਨੂੰ ਦਬਾ ਲਿਓ। ਸ਼ਜਰਾਣੇ ਵਰਕਸ਼ਾਪ ਤੇ ਆਪਾਂ ਆਏ ਆ।
ਆਹ ਵੇਖੋ ਜੀ, ਚੱਲਦਾ ਪਿਆ ਜੀ ਆਪਣਾ ਅਰਜਨ ਨੋਵੋ 655 CRDI। Machine ਦੀ ਗੂੰਜ ਵੇਖੋ ਕਿੰਨੀ। ਸਵੇਰੇ ਇਹਦੀ ਪੁਲੀ ਚੇਂਜ ਕਰ ਦੇਣੀ ਆਪਾਂ। ਤੇ ਪੁਲੀ 15 ਦੀ ਪਾਵਾਂਗੇ, 15 ਦੀ ਸਹੀ ਰਹੂਗੀ ਇਹਨੂੰ। ਆਹ 17 ਦੀ ਚੱਲਦੀ ਪਈ ਹੁਣ। ਦੂਜੀ ਮਸ਼ੀਨ ਦੇ ਆਪਣੀ ਉਹ ਜਿਹੜੀ ਸੋਨਾਲੀਕਾ ਮਗਰ ਸੀ ਗੁਰਬਾਜ, ਉਹਦੀ ਆ ਗਰਾਰੀ ਖਰਾਬ ਹੋ ਗਈ ਸੀ। ਆਹ ਜਿਹੜੀ ਹੁਣ ਮੈਂ ਵੈਲਡਿੰਗ ਕਰਾ ਕੇ ਤੇ ਨਟ ਓਵਰ ਸਾਈਜ਼ ਪਵਾ ਕੇ ਲਿਆਇਆ। ਅੱਗੇ 17 ਨੰਬਰ ਦੇ ਨਟ ਸੀ, ਹੁਣ 19 ਨੰਬਰ ਦੇ ਕਰਾਤੇ ਆ। ਤੇ ਹੁਣ ਸ਼ਾਇਦ ਤੱਕ ਨਹੀਂ ਪ੍ਰੋਬਲਮ ਆਉਂਦੀ ਵੀ ਆਪਦੇ ਵੱਲੋਂ ਤਾਂ ਪੱਕਾ ਹੱਲ ਕਰਾ ਲਿਆ। ਵਿਖਾਉਣਾ ਮੈਂ ਬਾਹਰ ਕੱਢ। ਆ ਗਿਆ, ਵੈਲਡਿੰਗ ਕਰਾਤੀ ਸਾਈਡਾਂ ਤੋਂ ਤੇ ਉੱਤੇ ਨਟ ਵੱਡੇ ਪਵਾਤੇ ਆ। ਤੇ ਹੁਣ ਭਾਊ ਨੂੰ ਕਹਿੰਦੇ ਆ ਵੀ ਉੱਥੇ ਜਾ ਕੇ ਫਿੱਟ ਕਰਦਾ ਤੇ ਮੈਂ ਚਲਾਉਣਾ ਇਹਨੂੰ। ਤੇ ਉਸ ਤੋਂ ਬਾਅਦ ਮੇਰੇ ਹਿਸਾਬ ਨਾਲ ਟਰਾਲੀ ਹੋਣੀ ਆ 12ਵੀਂ ਕਿ 13ਵੀਂ ਟਰਾਲੀ ਲੱਗੀ ਹੋਊਗੀ ਇਹਦੇ ਮਗਰ। ਟਾਈਮ ਹੋ ਗਿਆ ਏ, 4 ਵੱਜ ਗਏ ਆ। ਪੁਲੀ ਬਦਲੀ ਹੁੰਦੀ ਤੇ ਉਹਨੂੰ ਕੰਮ ਜ਼ਿਆਦਾ ਨਿਬੜ ਜਾਣਾ ਸੀ, 20 ਟਰਾਲੀਆਂ ਦੇ ਨੇੜੇ ਬਣ ਜਾਣੀਆਂ ਸੀ। ਪੁਲੀ ਮੰਨ ਲਓ ਚੱਕਰ ਨਾ ਸਹੀ ਹੋਣ ਕਰਕੇ ਮੰਨ ਲਓ ਟਰੈਕਟਰ ਤੋਰਾ ਨਹੀਂ ਲੈਂਦਾ, ਰੇਸ ਸਲੋ ਉਹਦੀ ਰੱਖਣੀ ਪੈਂਦੀ ਹੈ ਤੇ ਰੇਸ ਸਲੋ ਹੋਣ ਕਰਕੇ ਟਰੈਕਟਰ ਦਬ ਜਾਂਦਾ, ਉਹਦੇ ਕਰਕੇ ਮੰਨ ਲਓ ਕੰਮ ਨਹੀਂ ਪੂਰਾ ਨਿਬੜਦਾ। ਤੇ ਬੈਲਟਾਂ ਤੇ ਪੁਲੀ ਦੋਵੇਂ ਚੇਂਜ ਕਰਨੀ ਪੈਣੀ ਹੈ। ਮੰਨ ਲਓ ਪੁਲੀ ਚੇਂਜ ਕਰਾਂਗੇ ਤੇ ਬੈਲਟਾਂ ਵੀ ਬਦਲਣੀਆਂ ਪੈਣਗੀਆਂ। ਸਵੇਰੇ ਪੁਲੀ ਕਰ ਦਿਆਂਗੇ ਚੇਂਜ, ਫਿਰ ਸਵੇਰੇ ਚਲਾ ਕੇ ਵੇਖਾਂਗੇ ਕਿਵੇਂ ਚੱਲਦਾ। ਜਿਹੜੇ ਵੀਰ ਨਵੇਂ ਨੇ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਮਿਲਦੇ ਹਾਂ ਜੀ ਅਗਲੇ ਪਾਰਟ ਦੇ ਵਿੱਚ। ਆਹ ਇੱਕ ਹੋਰ ਨਵਾਂ ਜਿਹਾ ਬਣ ਗਿਆ ਹੈ। ਆਹ ਏਸੀ ਬੰਦ ਹੋ ਗਿਆ ਟਰੈਕਟਰ ਦਾ, ਚੱਲਦਾ ਨਹੀਂ ਗਾ ਮੰਨ ਲਓ। ਆਹ ਵੇਖੋ ਪਸੀਨਾ, ਇਹਦਾ ਬੜਾ ਕਸੂਤਾ ਕੰਮ ਹੈ। ਵੈਸੇ ਤਾਂ ਬੜਾ ਨਜ਼ਾਰਾ ਸੀ, ਪਤਾ ਨਹੀਂ ਕੀ ਹੋ ਗਿਆ ਇਹਨੂੰ ਚੱਲਦੇ ਚੱਲਦੇ ਨੂੰ। ਫੋਨ ਕੀਤਾ ਤੇ ਹੈਗਾ ਮੈਂ, ਉਹ ਕਹਿੰਦੇ ਵੀ ਸਵੇਰੇ ਮੰਨ ਲਓ ਆਵਾਂਗੇ ਵੇਖਣ, ਇਹਨਾਂ ਤੋਂ ਆਪਾਂ ਉਂਝ ਕੰਮ ਕੁਮ ਕਰਾਉਣੇ ਆ। ਆਹ ਮਾੜਾ ਜਿਹਾ ਚੱਲਦਾ ਤੇ ਮੁੜ ਕੇ ਫਿਰ ਟੀ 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 ਕਰਕੇ ਬੰਦ ਹੋ ਜਾਂਦਾ। ਤੇ ਮੈਂ ਤਾਂ ਗਰਮੀ 'ਚ ਬੜਾ ਤਪੱਸਿਆ ਵਾਲਾ ਕੰਮ ਬਣਿਆ ਬੈਠਾ। ਹਾਂ ਵੀ ਐਵੇਂ ਕਰੀ ਜਾਂਦਾ ਹੈ, ਪੁੱਠੇ ਸਿੱਧੇ ਅੱਖਰ ਜਿਹੇ ਆਈ ਜਾਂਦੇ, ਪੁੱਠੇ ਸਿੱਧੇ ਜਿਹੇ। ਪਤਾ ਨਹੀਂ ਕੀ ਚੱਕਰ ਹੋ ਗਿਆ, ਕੰਪਰੈਸ਼ਰ ਨੂੰ ਕੁਛ ਬਣ ਗਿਆ, ਕੀ ਚੱਕਰ ਬਣ ਗਿਆ। ਉਹਨਾਂ ਜਿਵੇਂ ਜਿਵੇਂ ਮੈਨੂੰ ਦੱਸਿਆ, ਚੱਲੀ ਵੀ ਜਾਂਦਾ ਸਾਰਾ ਕੁਝ, ਕੰਪਰੈਸ਼ਰ ਵੀ ਚੱਲੀ ਜਾਂਦਾ ਤੇ ਫਿਊਜ਼ ਵੀ ਸਹੀ ਨੇ, ਉਤਲੇ ਪੱਖੇ ਵੀ ਚੱਲਦੇ ਪਏ ਆ।
ਤੇ ਫੇਰ ਵੀ ਐਵੇਂ ਮਤਲਬ ਕਰੀ ਜਾਂਦਾ। ਪਤਾ ਨਹੀਂ ਕੀ ਚੱਕਰ ਬਣ ਗਿਆ। ਸਵੇਰੇ ਆਉਣਗੇ ਤੇ ਵੇਖਾਂਗੇ ਕੀ ਪ੍ਰੋਬਲਮ ਆਉਂਦੀ ਆ ਸਾਹਮਣੇ। ਤੇ ਉਂਜ ਤਾਂ ਬੜਾ ਨਜ਼ਾਰਾ ਸੀ, ਹੁਣ ਤਾਂ ਗਰਮੀ ਬੜੀ ਲੱਗਦੀ ਪਈ ਹੁਣ। ਇੰਨਾ ਸ਼ੁਕਰ ਏ ਸ਼ਾਮ ਹੋਣ ਵਾਲੀ ਏ, ਠੰਡਾ ਜਿਹਾ ਹੋ ਜਾਊਗਾ ਬਾਹਰ। ਹੁਣ ਬਾਹਰ ਨਿਕਲ ਗਏ ਤੇ ਬਾਹਰ ਸਗੋਂ ਠੰਡਾ ਤੇ ਅੰਦਰ ਗਰਮੀ ਬਣੀ ਖੜੋਤੀ ਏ। ਉੱਤੋਂ ਤੱਤੀ ਹਵਾ ਸੁੱਟੀ ਜਾਂਦਾ ਥੱਲੇ। ਜਿਹੜੇ ਵੀਰ ਨਵੇਂ ਨੇ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਪਲਾਟ ਤਾਂ ਹੁਣ ਚੱਕਿਆ ਗਿਆ ਤੇ ਟਰਾਲੀ ਹੈਗੀ ਆ ਜੀ 16ਵੀਂ। 6 ਕਿੱਲੇ ਥਾਂ ਸੀ ਤੇ 16 ਟਰਾਲੀਆਂ, 15 ਟਰਾਲੀਆਂ, 15.5 ਟਰਾਲੀਆਂ ਬਣ ਗਈ। 16ਵੀਂ ਟਰਾਲੀ ਮਗਰ ਲੱਗੀ ਆ। 15 ਟਰਾਲੀਆਂ ਮੰਨੋ ਤੁਸੀਂ ਬਣ ਗਈ ਏ 6 ਕਿੱਲੇ ਥਾਂ ਚੋਂ। ਤੇ ਓਕੇ ਜੀ, ਮਿਲਦੇ ਆਂ ਜੀ ਅਗਲੇ ਪਾਰਟ 'ਚ। ਹੁਣ ਨਵਾਂ ਜੱਬ ਪੈ ਗਿਆ, ਆਹ ਪਲਾਟ ਤਾਂ ਚੱਕਿਆ ਗਿਆ, ਪਰ ਇਹਦਾ AC ਬੰਦ ਹੋ ਗਿਆ ਘੋੜੇ ਦਾ। ਉਹਦੇ ਕਰਕੇ ਬੜਾ ਵਿੱਚ ਬੁਰਾ ਹਾਲ। ਹੁਣ ਬਾਹਰ ਨਿਕਲਿਆ, ਮੰਨ ਲਓ ਦਾਣੇ ਲੱਦਣੇ ਸੀ ਤੇ ਨਾਲੇ ਦਾਣੇ ਕੱਢਣ ਵਾਲੇ ਟਰੇ ਭਰ ਗਈ ਸੀ। ਬੜੀ ਗਰਮੀ ਵਿੱਚ ਲੱਗਦੀ ਪਈ ਆ, ਬਾਹਰ ਹਵਾ ਚੱਲਦੀ ਆ, ਸ਼ੁਕਰ ਆ ਬਾਹਰ। ਮੈਂ ਤਾਂ ਮੁੜਕੋ ਮੁੜਕ ਹੋ ਗਿਆ ਮੈਂ ਤਾਂ। ਪਤਾ ਨਹੀਂ ਕੀ ਚੱਕਰ ਬਣਿਆ, ਹੁਣ ਸਵੇਰੇ ਆਉਣਗੇ, ਉਹ ਕਹਿੰਦੇ ਵੀ ਸਵੇਰੇ ਆਵਾਂਗੇ ਤੇ ਵੇਖਾਂਗੇ ਕੀ ਬਣਿਆ ਇਹਨੂੰ। ਤੇ ਜਿਹੜੇ ਵੀਰ ਨਵੇਂ ਨੇ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇਦਾਂ ਦੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਆਂ। ਤੇ ਹੋਇਆ ਤਾਂ ਕੋਈ ਚੱਕਰ ਬਣਿਆ ਹੀ ਆ ਗੈਸ ਦਾ ਕਹਿੰਦੇ ਆ, ਬਾਕੀ ਵੇਖੋ ਸਵੇਰੇ ਆਉਣਗੇ ਤਾਂ ਪਤਾ ਲੱਗ ਜੇਗਾ, ਵੀਡੀਓ ਸਾਂਝੀ ਕਰਾਂਗੇ ਕੀ ਬਣਦਾ। ਤੇ ਓਕੇ ਜੀ, ਮਿਲਦੇ ਆਂ ਅਗਲੇ ਪਾਰਟ ਦੇ ਵਿੱਚ। ਇਹ ਚੱਕਰ ਕੀ ਬਣਿਆ ਵੀ ਆਹ ਚੋਕ ਹੋ ਗਿਆ ਉੱਤੋਂ। ਹੁਣ ਬੁਰਸ਼ ਨਾਲ ਕੀਤਾ ਤੇ ਹੈਗਾ ਸਾਫ਼, ਆਹ ਗਰਦਾ ਕਿੰਨਾ ਨਿਕਲਿਆ ਆਹ ਬਰੀਕ। ਇਹਨੂੰ ਹਵਾ ਮਾਰਾਂਗੇ ਸਵੇਰੇ। ਤੇ ਹੁਣ ਆਹ ਪੱਖੇ ਵੀ ਬੰਦ ਹੋ ਗਏ ਨੇ। ਤੇ ਮੈਨੂੰ ਲੱਗਦਾ ਤੇ ਹੈਗਾ ਹੁਣ ਜਿਵੇਂ ਚੱਲ ਪਿਆ, ਅੰਦਰ ਜਾ ਕੇ ਵੇਖਦੇ ਆਂ ਕੀ ਬਣਿਆ। ਇਹ ਸਾਫ਼ ਕਰਾਂਗੇ ਸਵੇਰੇ ਚੰਗੀ ਤਰ੍ਹਾਂ ਹਵਾ ਮਾਰ ਕੇ ਨਾ, ਥੱਲੋਂ ਦੀ ਐਂ ਨਿਕਲ ਜੂਗਾ ਘੱਟਾ ਬਾਹਰ। ਮੈਂ ਪਤਾ ਨਹੀਂ ਕੀ ਚੱਕਰ ਬਣ ਗਿਆ, ਬੜੀ ਗਰਮੀ ਅੰਦਰ ਲੱਗਦੀ ਪਈ ਸੀ। ਆਹ ਲਓ, ਅੱਜ ਸਾਰਾ ਪਰਿਵਾਰ ਇਕੱਠਾ ਹੈ।
ਇੱਕ ਆਹ ਬਾਹਰ ਵੀ ਖੜਾ ਐ। ਸੈਟਿੰਗ ਸੋਹਣੀ ਕੀਤੀ ਐ। ਕਿਵੇਂ ਭਾਊ, ਹੋ ਗਈ ਤੂੜੀ ਸੈੱਟ ਕਿ ਨਹੀਂ? ਹੈਂ ਭਾਊ ਕਾਜੇ, ਤੂੜੀ ਹੋ ਗਈ ਸੈੱਟ? ਉਹ ਤੂੜੀ ਗੁਰੂਆ, ਤੂੜੀ ਅੱਗੋਂ ਵਾਲਾ ਮੈਂ ਕਿਹੜੀ ਐ ਇਹ ਲੈ। ਆਂਹਦੇ ਜਿਹੜੀ ਬਣਾਉਂਦਾ ਆਪਾਂ। ਆਹ ਆ ਗਈ jaggatjit ਵੀ ਘਰੇ। ਸਵੇਰੇ ਹੁਣ ਕਰਾਂਗੇ ਚਾਲੂ ਇਹਨੂੰ। ਇੱਕ ਇੱਧਰ ਖੜਾ ਟਰੈਕਟਰ। ਪਾਉਣ ਲੱਗੇ ਡੀਜ਼ਲ ਹੁਣ। ਡੀਜ਼ਲ ਕਿੰਨਾ ਵਿੱਚ? ਮਿਲਿਆ ਨਹੀਂ? 26? ਲੋ ਜੀ, ਟਾਈਮ ਵੱਜ ਗਿਆ 1 ਤੇ ਕਟਰ ਦੇ ਬਣਾਉਣ ਲੱਗੇ ਆ ਸਪੋਰਟਾਂ। ਇੱਥੇ ਉੱਪਰਲਾ ਸਿਲੰਡਰ ਖਰਾਬ ਹੋ ਗਿਆ ਸੀ, ਆ ਨਟ ਹੁੰਦਾ, ਆਹ ਨਟ ਟੁੱਟ ਗਿਆ ਸੀ ਵਿੱਚ ਵਾਲਾ, ਉਹ ਜਿਹੜਾ ਪਾਇਆ ਪਿੱਛੇ। ਭਰਾ ਕੋਲ ਆਏ ਆ, ਸਰਬਜੀਤ ਕੋਲ, ਰਾਤ ਦਾ 1 ਵੱਜ ਗਿਆ। ਆਹ ਸਿਲੰਡਰ ਪਰਲੀ ਸਾਈਡ ਵਾਲਾ ਖਰਾਬ ਹੋ ਗਿਆ ਸੀ ਤੇ ਹੁਣ ਰਾਤ ਤੋਂ ਰਾਤ ਬਣਾਵਾਂਗੇ। ਮੰਨ ਲਓ ਥੋੜ੍ਹੇ ਮੋਰੇ ਛੋਟੇ ਸੀ, ਖੁੱਲ੍ਹੇ ਕੀਤੇ ਆ, 15 ਨੰਬਰ ਦਾ ਨਟ ਪੈਂਦਾ ਕੀਤਾ। ਦੋਵਾਂ ਪਾਸੇ ਲਾ ਦਿਆਂਗੇ ਸਪੋਰਟ। ਪਹਿਲਾਂ ਨਟ ਲੈ ਕੇ ਆਏ ਮੈਂ ਤੇ ਸਰਬਜੀਤ, ਉਹ ਵੱਡੇ ਆਹ ਲਾਵਾਂਗੇ। ਇਹ ਨਾ ਜਦੋਂ ਵੱਟ ਲੰਘਦੀ ਸੀ ਤੇ ਇੰਜ ਕੀਚ ਕੇ ਵੱਜਦਾ ਸੀ, ਅੱਗੋਂ ਸਪੋਰਟ ਹੈ ਨਹੀਂ ਸੀ ਕੋਈ, ਕੱਲਾ ਸਿਲੰਡਰਾਂ ਤੇ ਦਿੱਤਾ ਸੀ ਕੰਪਨੀ ਨੇ। ਉਹ ਆਪਦੀ ਥਿਊਰੀ ਮੁਤਾਬਕ ਚੱਲਦੇ, ਪਰ ਆਪਾਂ ਕਿਹੜਾ ਉਹਨਾਂ ਦੇ ਕਹਿਣ ਮੁਤਾਬਕ ਮਸ਼ੀਨ ਚਲਾਉਣੀ ਹੁੰਦੀ ਆ। ਇੱਧਰ ਮੋਟਰ ਦੇ ਪੈਰ ਦੇ ਨਟ ਢਿੱਲੇ ਹੋ ਗਏ, ਸੁਖਦੇਵ ਇਹ ਕੱਸੀ ਜਾਂਦਾ। ਤੇ ਆਹ ਇੱਧਰਲਾ ਸਿਲੰਡਰ ਖਰਾਬ ਹੋਇਆ, ਹੁਣ ਇਹ ਵੀ ਸੈੱਟ ਕਰਾਵਾਂਗੇ ਨਟ, ਆਹ ਜਿਹੜਾ ਵੀ ਨਟ ਸੈੱਟ ਕਰਾ ਕੇ ਤੇ ਫਿਰ ਪਾਵਾਂਗੇ, ਸਿਲੰਡਰ ਵੀ ਚੈੱਕ ਦਾ ਕਰਾਂਗੇ। ਤੇ ਉੱਥੋਂ ਰਾਜਸਥਾਨੋਂ ਤਾਂ ਆਹ ਲਵਾਈਆਂ ਸੀ ਸਪੋਰਟਾਂ, ਮਾੜੀਆਂ ਸੀ, ਇਹ ਤਾਂ ਟਾਈਮ ਪਾਸ ਵਾਸਤੇ ਲਵਾਈਆਂ ਸੀ। ਇਹ ਜ਼ਿਆਦਾ ਹੋ ਗਿਆ ਕੰਮ ਹੁਣ ਖਰਾਬ, ਤੇ ਹੁਣ ਸੈੱਟ ਕਰਾਉਣੇ ਪਏ। ਆਹ ਇੱਧਰ ਵੀ ਇੱਕ ਲੱਗੀ ਸਪੋਰਟ। ਲਓ ਜੀ, ਭਰਾ ਸਾਡੇ ਨੇ ਬਣਾ ਤਾ ਜੀ ਪੂਰਾ ਵਧੀਆ ਜੁਗਾੜ। ਆਵੇ ਤੁਹਾਨੂੰ ਵਿਖਾਉਣੇ ਆ। ਐਵੇਂ ਫੋਲਡਿੰਗ ਵਾਲਾ ਬਣਾਇਆ, ਮੰਨ ਲਓ ਕੱਲ੍ਹ ਨੂੰ ਖੋਲ੍ਹਣਾ ਹੋਵੇ ਨਾ, ਇਹਨੂੰ ਉੱਚਾ ਕਰਨਾ ਹੋਵੇ, ਨਟ ਲਾ ਤਾ। ਹੁਣ ਸਿਲੰਡਰ ਆ ਕੱਢਿਆ, ਫਿਰ ਵੀ ਮੰਨ ਲਓ ਐ ਰੀਲ ਜਮਾਂ ਬਰਾਬਰ ਖੜ੍ਹੀ ਆ, ਇੱਕੋ ਜਿੰਨਾ ਸਾਨਾ ਤੋੜ ਹੀ। ਹਾਂ, ਰੰਗ ਕਰ ਦਿਆਂਗੇ। ਬੜੇ ਹੀ ਵਧੀਆ ਰੀਝ ਨਾਲ ਭਰਾ ਸਾਡਾ ਕੰਮ ਕਰਦਾ। ਜਦੋਂ ਇਹ ਜਿਹਾ ਕਿਤੇ ਅੜਿਆ ਫਸਿਆ ਕੰਮ ਹੋਵੇ, ਉਦੋਂ ਇਹਨੂੰ ਜ਼ਰੂਰ ਯਾਦ ਕਰੀਦਾ ਭਰਾ ਨੂੰ। ਤੇ ਭਰਾ ਦਾ ਨੰਬਰ ਕਿੱਥੇ ਸਰਬਜੀਤ, ਨੰਬਰ ਆਪਣਾ? ਨੰਬਰ ਆਪਣੇ ਵਾਲਾ ਕਿੱਥੇ ਆ? ਹਾਂ, ਆ ਰਿਹਾ। ਆਹ ਸਾਡੇ ਭਰਾ ਦਾ ਨੰਬਰ ਹੈ, ਜ਼ਰੂਰ ਯਾਦ ਕਰਿਓ ਕੋਈ ਵੀ ਇੰਪਲੀਮੈਂਟ ਬਣਵਾਉਣਾ ਹੋਵੇ ਤਾਂ।
ਟਾਈਮ ਹੋ ਗਿਆ 3:30 ਸਵੇਰ ਦੇ। ਰਾਤ ਨੂੰ ਭਰਾ ਸਾਡੇ ਨੇ ਕੰਮ ਕੀਤਾ ਸਾਡੇ ਵਾਸਤੇ। ਬਹੁਤ ਬਹੁਤ ਮਿਹਰਬਾਨੀ ਸਰ।
ਠੀਕ।
ਹਾਂ, ਗੋਰੇ ਨੂੰ ਠੰਡ ਲੱਗਦੀ ਪਈ, ਸੁੱਤਾ ਉੱਠਿਆ ਹੁਣ ਤੇ ਸਰਦਾਰ ਸਾਹਿਬ ਤੁਰ ਪਏ ਨੇ, ਹੁਣ ਥੋੜ੍ਹਾ ਜਾਂਦੇ ਆਂ ਅਸੀਂ ਮਗਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।